ਹੜ੍ਹ ਪੀੜਤਾਂ ਦੇ ਵਿੱਚ ਵਿਰੋਧੀ ਧਿਰ ਦੀ ਚਾਲ ਆ। ਵਿਰੋਧੀ ਧਿਰ ਦੇ ਉਂਗਲ ਲਾਉਂਦੇ ਨੇ ਵੀ ਪੱਠੇ ਮੰਗੋ, ਵਿਰੋਧੀ ਧਿਰ ਕਹਿੰਦੀ ਆ ਵੀ ਆਟਾ ਮੰਗੋ, ਵਿਰੋਧੀ ਧਿਰ ਕਹਿੰਦੀ ਆ ਵੀ ਦੁੱਧ ਮੰਗੋ। ਪਰ ਮੈਨੂੰ ਪਤਾ ਲੱਗ ਗਿਆ ਇਹ ਨਾ ਸਿਆਸਤ ਖੇਡਦੇ ਨੇ। ਭਗਵੰਤ ਮਾਨ, ਤੂੰ ਜਮਾ ਸਹੀ ਆ। ਅੱਜ ਜਹਾਜ਼ ਦੇ ਕੇ ਨਾ ਤੂੰ ਜਮਾ ਜੂੜ ਵੜਤਾ। ਅੱਜ ਮੈਂ ਦੇਖਿਆ ਸਾਰੇ ਪਾਣੀ ਸੁੱਕ ਗਿਆ, ਪਸ਼ੂ ਵੀ ਸਾਰੇ ਰੱਜ ਗਏ, ਲੋਕ ਯਾਰ ਬਾਗੋ ਬਾਗ ਨੇ। ਤੂੰ ਪੰਜਾਬ ਦਾ ਪੁੱਤ ਆ, ਤੈਨੂੰ ਤਾਂ ਮਾੜਾ ਕਹਿੰਦੇ ਨੇ। ਤੂੰ ਅੱਜ ਇੰਨੀ ਵਧੀਆ ਗੱਲ ਕਰ ਗਿਆ, ਆਪਦਾ ਹੈਲੀਕਾਪਟਰ ਦੇ ਗਿਆ, ਯਾਰ ਹੋਰ ਕੀ ਚਾਹੀਦਾ? ਉਹ ਵਿਚਾਰਾ ਦਿੱਲੀ ਵਾਲਾ ਵੀ ਰੋਈ ਜਾਂਦਾ। ਤੇ ਇਹ ਤੇਰੀ ਜਾਣ ਕੇ ਪਹਿਲਾਂ ਤਾਂ ਬਾਜਵੇ ਦੀ ਲੱਤ ਬੰਨ੍ਹ ਇਹਦੇ ਨਾਲ, ਜਹਾਜ਼ ਦੇ ਨਾਲ। ਬਾਜਵਾ ਕਹੀ ਜਾਂਦਾ ਵੀ ਯਾਰ ਲੋਕ ਮਰ ਗਏ, ਲੋਕ ਕੁਛ ਨਹੀਂ ਮਰਿਆ, ਇਹ ਤੇਰੀ ਜਾਣ ਕੇ ਮਸ਼ਹੂਰੀ ਨਹੀਂ ਕਰਦੇ। ਇਹੋ ਜਿਹਾ ਮੁੱਖ ਮੰਤਰੀ ਤਾਂ ਕੈਪਟਨ ਤੋਂ ਬਾਅਦ, ਬਾਦਲਾਂ ਤੋਂ ਬਾਅਦ ਕਦੇ ਨਹੀਂ ਆਇਆ। ਮੈਂ ਤੇਰੀ ਸਪੋਰਟ ਦੇ ਵਿੱਚ ਆ, ਜਿਹਨੇ ਯਾਰ ਆਪਦਾ ਜਹਾਜ਼ ਦੇਤਾ, ਹੈਲੀਕਾਪਟਰ। ਅਸੀਂ ਤਾਂ ਜਹਾਜ਼ ਹੀ ਕਹਿੰਦੇ ਹਾਂ ਕਿਉਂਕਿ ਅਸੀਂ ਪਿੰਡਾਂ ਵਾਲੇ, ਸਾਨੂੰ ਤਾਂ ਸਾਰੇ ਇੱਕੋ ਜਿਹੇ ਲੱਗਦੇ ਨੇ। ਜਿਹਨੇ ਆਪਦਾ ਹੈਲੀਕਾਪਟਰ ਹੀ ਦੇਤਾ, ਜਿਹਨੇ ਆਪਦਾ ਯਾਰ ਨਿੱਜੀ ਜ਼ਿੰਦਗੀ ਦੀ ਚੀਜ਼ ਹੀ ਦੇਤੀ, ਉੱਤੋਂ ਦੀ ਲੰਘਣਾ ਸੀ, ਥੱਲੇ ਤਾਂ ਜਾਮ ਲੱਗਦੇ ਨੇ, ਥੱਲੇ ਤਾਂ ਯਾਰ ਸਾਰੇ ਰੋਡ ਟੁੱਟ ਗਏ, ਠੀਕ ਆ, ਸਾਰੀਆਂ ਸੜਕਾਂ ਬੰਦ ਨੇ, ਪਾਣੀ ਫਿਰਦਾ। ਤੁਸੀਂ ਕਹੋ ਸਭ ਸਾਡਾ ਮੁੱਖ ਮੰਤਰੀ ਉੱਥੇ ਫਸ ਜੇ ਹੈ, ਇਹ ਨਹੀਂ ਫਸਦਾ। ਕੋਈ ਗੱਲ ਨਹੀਂ, ਹੁਣ ਤੁਸੀਂ ਖੋਹ ਲਿਆ, ਇਹ ਮਹੀਨਾ ਨਹੀਂ ਆਊਗਾ, ਫਿਰ ਕੀ ਕਰ ਲਓਗੇ ਤੁਸੀਂ? ਪੰਜਾਬੀ ਕੁਛ ਨਹੀਂ ਕਰ ਸਕਦੇ, ਹੰਭ ਲਿਓ। ਵਿਰੋਧੀ ਧਿਰ ਵਾਲਿਓ, ਚੈਨਲ ਸਾਡੇ ਨੇ, ਚੈਨਲ ਸਾਡੇ ਨੇ। ਕਿਹਦੇ ਕੋਲ ਬੋਲੋਗੇ ਵੀ ਸੜਕਾਂ ਤੇ ਪਾਣੀ ਆ, ਉਹ ਸਾਡਾ। ਤੇ ਤੁਸੀਂ ਕਹੋਗੇ ਵੀ ਹੈਲੀਕਾਪਟਰ ਤੇ ਲੰਘਦਾ, ਉਹ ਤੁਹਾਨੂੰ ਦੇਤਾ, ਫੜ ਲਓ ਪੂਛ। ਹੁਣ ਲੋਟ ਲਾਲਾ ਆਪਦੇ ਘਰੇ, ਮੈਂ ਆਪਦੇ ਘਰੇ, ਤੁਸੀਂ ਆਪਦੇ ਘਰੇ, ਤੇ ਜਿਨ੍ਹਾਂ ਦੇ ਪਾਣੀ ਆ ਗਿਆ ਉਹ ਹੈਲੀਕਾਪਟਰ ਤੇ ਝੂਟੇ ਲਈ ਜਾਂਦੇ ਨੇ। ਇਹਨੂੰ ਕਹਿੰਦੇ ਨੇ ਬਾਈ ਸਿਆਸਤ। ਐ ਤੁਸੀਂ ਹੁਣ ਤੱਕ ਭਲਾ ਨਹੀਂ ਕਰਿਆ ਕਾਂਗਰਸੀ ਅਕਾਲੀਓ, ਐ ਭਲਾ ਕਰੀਦਾ ਹੁੰਦਾ? ਤੁਹਾਨੂੰ ਤਾਂ ਭਲਾ ਹੀ ਨਹੀਂ ਕਰਨਾ ਆਇਆ। ਜਹਾਜ਼ ਦੇ ਦਿੰਦੇ, ਜਹਾਜ਼ ਦੇਤਾ, ਗੱਲ ਖਤਮ। ਹੁਣ ਕਹੋਗੇ ਮੁੱਖ ਮੰਤਰੀ ਹੁੰਦਾ ਭਾਈ ਸੜਕ ਟੁੱਟੀ ਵੀ ਆ, ਜੇ ਕਹੋਗੇ ਫਾਜ਼ਿਲਕਾ ਕਿੰਨੀ ਆ, ਭਾਈ ਪਾਣੀ ਆ। ਸਾਡਾ ਬੰਦਾ ਇੱਕ ਨੰਬਰ ਆ, ਕਮੇਡੀਅਨ, ਜਿਹਨੇ ਪੰਜਾਬ ਦੀ ਹੁਣ ਤੱਕ ਗੱਲ ਕਰੀ ਆ, ਇਹੋ ਜਿਹਾ ਬੰਦਾ ਨਾ ਆਇਆ ਨਾ ਅੱਗੇ ਆਉਣਾ। ਉਹੀ ਤੁਸੀਂ ਫੜਾਂ ਮਾਰੀ ਜਾਂਦੇ ਹੋ ਵੀ ਮੁੱਖ ਮੰਤਰੀ ਆਇਆ ਜੀ ਤਾਮਿਲਨਾਡੂ। ਮੈਂ ਰੋਟੀ ਖਾਣੇ ਵਗ ਗਿਆ, ਫਿਰ ਕੀ ਹੋ ਗਿਆ? ਜੇ ਹੜ੍ਹ ਆ ਗਏ ਫਿਰ ਕੀ ਹੋ ਗਿਆ? ਜਹਾਜ਼ ਦੇਤਾ, ਜਿਹੜਾ ਉੱਚੇ ਥਾਵੇਂ ਨੀਵੇਂ ਥਾਵੇਂ ਆਪਦਾ ਪਰਚੀ ਚੱਲੋ, ਪਾ ਲਓ ਤੇਲ। ਇਹ ਦੋ ਕੁ ਦੀ ਐਵਰੇਜ ਦਿੰਦਾ, ਕੀ ਆ ਘੰਟੇ ਦਾ 5-4 ਹਜ਼ਾਰ ਲੀਟਰ ਹੀ ਖਾਂਦਾ ਉਹ, ਪਾ ਲਓ। ਇੰਨਾ ਕਰਦਾ ਮੈਂ ਤੁਹਾਡਾ, ਇੰਨਾ ਤੇ ਆ ਮੇਰੇ ਦਿਲ 'ਚ। ਮੈਂ ਪੰਜਾਬ ਦਾ ਪੁੱਤ ਆਂ, ਮੱਛਰਦਾਨੀਆਂ ਲਾ ਕੇ ਸੌਂਇਆ ਪਿਆ, ਇੰਜਣਾਂ ਮੂਹਰੇ ਪਿਆ ਪਿਆ। ਜਹਾਜ਼ ਦੇਤਾ, ਅੱਜ ਤੱਕ ਮੁੱਖ ਮੰਤਰੀ ਨੇ ਜਹਾਜ਼ ਨਹੀਂ ਦਿੱਤਾ। ਇੰਨੀ ਬੇਨਤੀ ਸੀ, ਇਹ ਮੁੱਖ ਮੰਤਰੀ ਸਾਡੇ ਨੂੰ ਸਪੋਰਟ ਕਰਿਓ। ਧੰਨਵਾਦ ਹੈ। ਇਹੋ ਜਿਹਾ ਭਗਵੰਤ ਮਾਨ ਵਰਗਾ ਨਾ ਆਇਆ ਨਾ ਦੁਨੀਆ ਤੇ ਆਉਣਾ। ਧੰਨਵਾਦ, ਸਤਿ ਸ੍ਰੀ ਅਕਾਲ।